ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਪੰਥ ਅਕਾਲੀ ਦਸ਼ਮੇਸ਼ ਧਰਨਾ। ਜੈਕਾਰੇ ਹੋਵੇ। ਸਤਿ ਸ੍ਰੀ ਅਕਾਲ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, 96 ਕਰੋੜ ਗੁਪਤ ਸ਼ਹੀਦਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਪੋਸਟਰ ਜਿਹਾ ਕਿੱਥੋਂ ਦਾ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਦੇਗ ਤੇ ਫਤਿਹ, ਗੁਰਪੰਥ ਖਾਲਸੇ ਦੀ।
वाल्मीकि शक्ति अमर है। चूर हो जाएगा। जो हमसे टकराएगा, चूर चूर हो जाएगा। वाल्मीकि शक्ति अमर है। वाल्मीकि शक्ति अमर है। और वाल्मीकि शक्ति अमर है। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਸਰ, ਅੱਜ ਤੁਸੀਂ ਜਿਹੜਾ ਇੱਥੇ ਸੀਪੀ ਦਫ਼ਤਰ ਪਹੁੰਚੇ ਹੋ, ਸਰ ਮਾਮਲਾ ਥੋੜਾ ਦੱਸ ਦਿਓ ਕੀ ਹੈ?
ਇਹ ਜੀ ਪਿਛਲੇ ਮਹੀਨੇ 25 ਤਰੀਕ ਨੂੰ ਗੁਰੂ ਘਰ ਦੇ ਵਿੱਚ ਭਗਵਾਨ ਵਾਲਮੀਕੀ ਮੰਦਿਰ ਬਸਤੀ ਸ਼ੇਖ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਆਣ ਕੇ ਗੁਰੂ ਘਰ ਤੇ ਹਮਲਾ ਕੀਤਾ ਗਿਆ ਸੀਗਾ ਤੇ ਤਿੰਨ ਜਣੇ ਉੱਥੇ ਆ ਕੇ ਸੱਟਾਂ ਮਾਰੀਆਂ ਗਈਆਂ ਸੀਗੀਆਂ। ਤੇ ਅੱਜ ਇਸ ਚੀਜ਼ ਲੜਾਈ ਨੂੰ ਪੂਰਾ ਮਹੀਨਾ ਹੋ ਚੱਲਾ ਵਾ। ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੋਸ਼ੀਆਂ ਤੇ ਜਿਹੜੀ ਬਣਦਾ ਮੁਕੱਦਮਾ ਸੀ ਉਹ ਦਰਜ ਕੀਤਾ ਗਿਆ, ਪਰ ਹਲੇ ਤੱਕ ਉਹਨਾਂ ਦੋਸ਼ੀਆਂ ਦੇ ਵਿੱਚੋਂ ਕਿਸੇ ਦੀ ਵੀ ਇੱਕ ਦੀ ਵੀ ਅਰੈਸਟ ਨਹੀਂ ਪਾਈ ਗਈ। ਉਹ ਸ਼ਰੇਆਮ ਹੀ ਘੁੰਮਦੇ ਫਿਰਦੇ ਪਏ ਆ, ਸ਼ਰੇਆਮ ਹੀ ਕਦੀ ਕਿਤੇ ਘੁੰਮਦੇ, ਕਦੀ ਕਿਤੇ ਜਾਂਦੇ ਆ। ਤੇ ਸਾਡੇ ਜਿੰਨੇ ਵੀ ਮੇਰੇ ਵੀਰ, ਮੇਰੇ ਭਰਾ ਤੁਰਦੇ ਆ, ਉਹਨਾਂ ਨੂੰ ਕਈ ਧਮਕੀਆਂ ਦਿੰਦੇ ਆ, ਜੇ ਤੁਸੀਂ ਰਾਜੀਨਾਮਾ ਨਹੀਂ ਕੀਤਾ ਜਾਂ ਤਾਂ ਜਿਹੜਾ ਇਹ ਟ੍ਰੇਲਰ ਸੀਗਾ ਤੁਹਾਨੂੰ ਪੂਰੀ ਫਿਲਮ ਦਿਖਾਵਾਂਗੇ ਅਸੀਂ ਕਹਿੰਦੇ।
ਤੇ ਸਰ, ਤੁਸੀਂ ਇੱਥੇ ਅੱਜ ਪਹੁੰਚੇ ਹੋ ਤੇ ਤੁਹਾਨੂੰ ਕੀ ਆਸ਼ਵਾਸਨ ਮਿਲਿਆ ਕਿ ਤੁਸੀਂ ਅਫਸਰ ਕਿਸੇ ਮਿਲੇ ਹੋ?
ਹਲੇ ਮਾਨਯੋਗ ਜੋ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਆ, ਅਸੀਂ ਇੱਥੇ ਫੋਨ ਕੀਤਾ ਸੀਗਾ, ਜੋ ਇੱਥੇ ਆ ਬੈਠੇ ਨੇਗੇ। ਸੋ ਸ਼ਹਿਰ ਦੀਆਂ ਮੇਰੇ ਨਾਲ ਸਾਰੀਆਂ ਸਮੂਹ ਜਥੇਬੰਦੀਆਂ ਵੀ ਆਈਆਂ ਵਾ, ਸ਼ਹਿਰ ਦੇ ਸਾਰੇ ਅਹੁਦੇਦਾਰ ਮੇਰੇ ਨਾਲ ਖੜੇ ਪਏ ਆ। ਸੋ ਮੈਂ ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ, ਜਿਹੜੇ ਦੋਸ਼ੀ ਆ ਉਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਵੇ। ਜੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੋਸ਼ੀਆਂ ਦੀ ਨਹੀਂ ਗ੍ਰਿਫਤਾਰੀ ਕੀਤੀ ਗਈ ਤਾਂ ਸਾਡੇ ਵੱਲੋਂ ਸੋਮਵਾਰ ਨੂੰ ਸ੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਸਮੁੱਚਾ ਭਾਈਚਾਰਾ ਇਕੱਠਾ ਹੋ ਕੇ ਉੱਥੇ ਧਰਨਾ ਦੇਵੇਗਾ।
ਸਰ, ਇੱਕ ਤੁਸੀਂ ਇਹ ਜਿਹੜਾ ਪੋਸਟਰ ਲੈ ਕੇ ਨਾਲ ਲਿੱਤਾ ਆ, ਇਹਦੇ ਬਾਰੇ ਥੋੜਾ ਦੱਸ ਦਿਓ ਸਰ, ਕੀ ਹੈ?
ਇਹ ਉਕਤ ਦੋਸ਼ੀ ਆ ਜੀ ਬੱਬੂ ਥਾਪਰ ਉਰਫ ਵਿਜੇ ਕੁਮਾਰ। ਇਹ ਤੇ ਪਹਿਲਾਂ ਵੀ ਮੁਕੱਦਮੇ ਦਰਜ ਵਾ, ਇਹ ਕ੍ਰਿਮੀਨਲ ਮਾਈਂਡਡ ਬੰਦਾ ਵਾ ਜੀ ਬੱਬੂ ਥਾਪਰ।
ਇਹ ਜਿਹੜਾ ਬੈਕਗ੍ਰਾਉਂਡ ਕ੍ਰਿਮੀਨਲ।
ਹਾਂ, ਇਹ ਪੈਸੇ ਦੇ ਲੈ ਕੇ ਨਿਕਲ ਜਾਂਦਾ ਵਾ। ਪਹਿਲਾਂ ਵੀ ਇਹਨੂੰ ਕੋਰਟ ਨੇ ਭਗੌੜਾ ਕੀਤਾ ਸੀ। ਇਹ ਜਿਹੜਾ ਪੋਲੀਟੀਕਲ ਸ਼ੈਨ ਆ, ਇੱਥੇ ਘੁੰਮਦਾ ਰਹਿੰਦਾ ਵਾ। ਪਹਿਲਾਂ ਵੀ ਘੁੰਮਦਾ ਸੀ, ਹੁਣ ਵੀ ਜਾਣ ਕੇ ਕਦੀ ਕਿਸੇ ਪਾਰਟੀ 'ਚ ਹੋ ਜਾਂਦਾ, ਕਦੀ ਕਿਸੇ ਪਾਰਟੀ 'ਚ। ਤੇ ਇਹਨੂੰ ਜਿਹੜਾ ਮਰਜ਼ੀ ਠੱਗੀਆਂ, ਏਜੰਟੀ ਦਾ ਕੰਮ ਇਹ ਕਰਦਾ ਵਾ, ਫਰੋਡ ਇਹ ਮਰਿਆ ਪਿਆ ਦੇ ਪੈਸੇ ਇਹ ਰੱਖ ਲੈਂਦਾ ਵਾ। ਕਦੀ ਮਰੇ ਪਏ ਦੀ ਕੋਠੀ ਦੀ ਰਜਿਸਟਰੀ ਕਰਾ ਕੇ ਜਾਅਲੀ 25 ਦਿਨ ਜੇਲ੍ਹ ਰਹਿ ਕੇ ਆਇਆ ਵਾ।
ਆਹ ਧਾਰਾ ਇੱਥੇ ਪਹਿਲਾਂ ਲੱਗੀਆਂ ਵੀ ਇੱਥੇ।
ਤੇ ਇਹ ਤੋਂ ਪਹਿਲੇ ਕੋਈ ਆਪਸੀ ਉੱਚ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਕੀਤੀ ਕੋਈ ਪਹਿਲੇ ਕੋਈ ਤੁਸੀਂ ਮਿਲੇ ਹੋ? ਇੱਕ ਮਹੀਨਾ ਤੁਸੀਂ ਕਹਿੰਦੇ ਇੱਕ ਮਹੀਨਾ ਹੋ ਗਿਆ ਵਾ, ਮਹੀਨੇ ਦੇ ਵਿੱਚ ਕਿਸੇ ਅਫਸਰ ਨੂੰ ਮਿਲੇ ਤੁਸੀਂ?
ਅਸੀਂ ਸਰ, ਸਾਨੂੰ ਪ੍ਰਸ਼ਾਸਨ ਵੱਲੋਂ ਇਹੀ ਉਮੀਦ ਸੀਗੀ, ਏਸੀਪੀ ਵੈਸਟ ਜੀ ਆਪਣੇ ਜਿਹੜੇ, ਉਹ ਵੀ ਸਾਡੇ ਕੋਲ ਮੰਦਰ ਜਿੱਦਾਂ ਗੁਰੂ ਘਰ ਦੇ ਵਿੱਚ ਹਮਲਾ ਹੋਇਆ, ਉਹ ਵੀ ਹੈ, ਉਹਨਾਂ ਸਾਨੂੰ ਇਹੀ ਆਸ਼ਵਾਸਨ ਦਿੱਤਾ ਸੀਗਾ ਇਹਨਾਂ ਦੋਸ਼ੀਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਊਗੀ। ਪਰ ਹਾਲੇ ਤੱਕ ਜੋ ਮਹੀਨਾ ਹੋ ਚੱਲਾ ਵਾ, ਕਿਸੇ ਵੀ ਜਿਹੜੇ ਦੋਸ਼ੀ ਆ, ਕਿਸੇ ਦੀ ਉਹਨਾਂ ਦੇ ਵਿੱਚੋਂ 9 ਦੋਸ਼ੀ ਆ, ਕਿਸੇ ਦੀ ਅਰੈਸਟ ਨਹੀਂ ਪਾਈ ਗਈ ਆ। ਸ਼ਰੇਆਮ ਹੀ ਘੁੰਮਦੇ ਫਿਰਦੇ ਪਏ ਆ।
ਸਰਕਾਰ ਉਹ ਸਾਰੇ ਸਾਥੀਆਂ ਨੂੰ ਜੈ ਭੀਮ ਜੈ ਭਾਰਤ। ਜੋ ਕਿ ਪਹਿਲਾਂ ਸਾਡੇ ਵੀਰ ਗੱਲ ਕਹਿ ਕੇ ਹਟਿਆ ਕਿ ਜਿਹੜੀ ਸਾਡੇ ਭਗਵਾਨ ਵਾਲਮੀਕ ਮਹਾਰਾਜ ਦੇ ਮੰਦਿਰ ਦੇ ਵਿੱਚ ਜੋ ਇਹ ਤੋੜ ਭੰਨ ਕੀਤੀ ਗਈ ਹੈ, ਹਮਲਾ ਕੀਤਾ ਗਿਆ ਵਾ, ਉਹ ਅਸੀਂ ਨਿੰਦਣਯੋਗ ਮੰਨਦੇ ਹਾਂ। ਤੇ ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹਦੇ ਵਿੱਚ ਜਾਂਚ ਨਹੀਂ ਕਰ ਰਹੀ, ਕਾਰਵਾਈ ਨਹੀਂ ਕਰ ਰਹੀ, ਤੇ ਅਸੀਂ ਉਹਦੀ ਨਿੰਦਾ ਕਰਦੇ ਹਾਂ। ਤੇ ਮੈਂ ਆਪਣੇ ਤੋਂ ਇਹ ਅਪੀਲ ਕਰਦਾ ਕਿ ਦੋਨਾਂ ਧਿਰਾਂ ਦੇ ਵਿੱਚ ਜਾਂਚ ਕਰਕੇ ਜੋ ਗਲਤ ਆ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਧੰਨਵਾਦ।
ਦੱਸ ਦੋ ਮਸਲਾ ਸਮਝਾ ਦੋ ਸਰ। ਇਹਦੇ ਵਿੱਚ ਗੱਲ ਇਹ ਹੈ ਕਿ 5 ਨੰਬਰ ਥਾਣੇ ਦੇ ਵਿੱਚ ਇੱਕ ਵਾਲਮੀਕ ਮੰਦਿਰ ਹੈਗਾ ਬਸਤੀਆਂ ਦੇ ਵਿੱਚ। ਉਸ ਮੰਦਿਰ ਦੇ ਵਿੱਚ ਸਰ ਕੁਝ ਬੰਦਿਆਂ ਨੇ ਤੋੜ ਭੰਨ ਕੀਤੀ ਸੀ ਅੰਦਰ ਆ ਕੇ, ਨਾਲ ਕਹਿਣ ਦਾ ਦਹਿਸ਼ਤਗਰਦੀ ਦਾ ਮਾਹੌਲ ਕੀਤਾ। ਦੇਖੋ, ਪਰਸਨਲ ਰੰਜਿਸ਼ ਆ, ਬਾਹਰ ਜਾ ਕੇ ਕਰਨ। ਮੰਦਰ ਉਹਨਾਂ ਦੇ ਪਰਚਾ ਵੀ ਦਰਜ ਹੋ ਗਿਆ ਤੇ ਪੁਲਿਸ ਪ੍ਰਸ਼ਾਸਨ ਅਰੈਸਟ ਨਹੀਂ ਕਰ ਰਹੀ।
ਕਦੋਂ ਦੀ ਗੱਲ? ਪਰਚਾ ਹੋ ਗਿਆ?
ਮਹੀਨਾ ਹੋ ਗਿਆ। ਆਪਾਂ ਸਰ ਦੇਖੋ, ਇਹਦੇ ਵਿੱਚ ਸਰ ਜਾਂ ਪ੍ਰਸ਼ਾਸਨ ਵੱਲੋਂ ਢਿੱਲ ਵਰਤੀ ਜਾ ਰਹੀ ਆ, ਕਿਤੇ ਨਾ ਕਿਤੇ ਹਮਾਇਤ ਜਾਂ ਪੋਲੀਟੀਕਲ ਸ਼ੈਲਟਰ ਕਰਕੇ ਚੀਜ਼ਾਂ ਹੋ ਰਹੀਆਂ।
ਸਰ, ਉਹ ਧਮਕੀਆਂ ਦੇ ਰਹੇ ਆ ਜੀ, ਜਿੱਥੇ ਉਹ ਘੁੰਮਦੇ ਫਿਰਦੇ, ਕਦੀ ਕਿਸੇ ਨੂੰ ਕਹਿੰਦੇ ਤੁਹਾਨੂੰ ਜਾਨੋਂ ਮਾਰ ਦੇਣਾ ਜੇ ਤੁਸੀਂ ਸਾਡੇ ਨਾਲ ਰਾਜੀਨਾਮਾ ਨਹੀਂ ਕੀਤਾ ਵਾ।
ਬਸ ਠੀਕ ਹੈ, ਕੋਈ
ਠੀਕ ਹੈ, ਮਤਲਬ ਮੈਂ ਕਿਹਾ ਵੀ ਸਾਡੇ ਫੇਰ ਦੁਬਾਰਾ ਹਮਲਾ ਹੋਵੇ, ਕੁਝ ਹੋਵੇ ਹਨਾ, ਸਾਡਾ ਫੇਰ ਨੁਕਸਾਨ ਹੋਵੇ, ਸਾਡਾ ਵੇਟ ਕਰਦਾ ਪਿਆ ਚੀਜ਼ ਦੀ।
ਇੱਕ ਮਹੀਨਾ ਹੋ ਗਿਆ ਸਰ। ਇੱਕ ਮਿੰਟ ਸੌਦਾ ਸਾਹਿਬ ਇਹਨਾਂ ਨੂੰ ਵੀ ਦੱਸ ਦਈਏ, ਬੇਨਤੀ ਹੈ ਸਰ, ਇਹਦੇ ਵਿੱਚ ਜੇ ਤਾਂ ਸੋਮਵਾਰ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਸਰ ਸਾਨੂੰ ਮਜਬੂਰ ਜਦੋਂ ਰਵਿਦਾਸ ਚੌਂਕ ਸਾਨੂੰ, ਲੇਕਿਨ ਤੁਹਾਡੇ ਤੇ ਆਸ ਹੈ ਕਿ ਸੋਮਵਾਰ ਤੋਂ ਪਹਿਲਾਂ ਇਹਨਾਂ ਨੂੰ ਗ੍ਰਿਫਤਾਰੀ ਕਰਾ ਲਓ।
ਕਹਿੰਦਾ ਪਿਆ ਮਹੀਨਾ ਪੂਰਾ ਹੋ ਗੁਰੂ ਰਵਿਦਾਸ ਚੌਂਕ ਦੇ ਵਿੱਚ
ਹੋ ਜੂਗੀ ਸੋਮਵਾਰ ਤੱਕ। ਮੈਂ ਹੁਣੀ ਅੱਜ ਕਹਿ ਦਿੰਦਾ, ਐਸਐਚਓ ਨੂੰ ਕਹਿ ਦਿੰਦਾ, ਡੀਐਸਪੀ ਨੂੰ ਤੇ ਐਸਪੀ ਸਾਹਿਬ ਨੂੰ ਕਹਿ ਦਿੰਦਾ, ਸਾਰਿਆਂ ਨੂੰ ਮੈਂ ਤੁਹਾਡਾ ਮੈਸੇਜ ਲਾ ਦਿੰਦਾ ਤੇ ਕਰਵਾ ਦਿੰਦਾ।
ਠੀਕ ਹੈ ਸਰ। ਠੀਕ ਸਰ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।